ਆਓ ਤੁਹਾਨੂੰ ਸੁਣਾਉਂਦੇ ਹਾਂ ਅੱਜ ਦੀਆਂ ਵੱਡੀਆਂ ਖਬਰਾਂ। ਆਓ ਤੁਹਾਨੂੰ ਦਿੰਦੇ ਹਾਂ ਤਾਜ਼ਾ ਜਾਣਕਾਰੀ, ਦਿਖਾਉਂਦੇ ਹਾਂ ਇਸ ਵੀਡੀਓ ਵਿੱਚ।
ਪਿਛਲੇ ਸਮੇਂ ਦੇ ਵਿੱਚ ਤਿੰਨ ਬਾਬੇ ਹੋਏ ਆ। ਇੱਕ ਨਿਰੰਕਾਰੀਆਂ ਦਾ ਬਾਬਾ ਸੀ, ਉਹ 1977 ਦੇ ਵਿੱਚ ਬਾਦਲਾਂ ਨਾਲ ਸਾਂਠਗਾਂਠ ਕਰ ਲੈਂਦਾ ਤੇ ਮੈਂ ਕਿ ਉਹ ਜਿਹੜਾ ਕੀ ਸਪਾਰਕਿੰਗ ਐਡੀ ਭੈੜੀ ਹੁੰਦੀ ਆ, ਮੁੜ ਕੇ ਉਹ ਬਾਬੇ ਦੇ ਭੋਗ ਪੈ ਜਾਂਦਾ। ਫੇਰ 2007 ਚ ਆ ਕੇ ਸਰਸੇ ਵਾਲਾ ਬਾਬਾ ਕੀ ਆ, ਇਹਨਾਂ ਨਾਲ ਸਾਂਝ ਪਾ ਲੈਂਦਾ ਬਾਦਲ ਕੇ ਲਾਣੇ ਨਾਲ, ਉਦੋਂ ਭੋਗ ਪੈ ਗਿਆ। ਆ 2027 ਚ ਕਿਤੇ ਬਾਬਾ ਨਾ ਭੋਗ ਪਵਾ ਲੇ। ਮੈਂ ਤਾਂ ਇਹੀ ਕਹਿਣਾ ਵੀ ਤੁਸੀਂ ਆ ਸੱਤ ਵਾਲਾ ਅੰਕੜਾ ਕੀ ਆ ਸੰਤਾਂ ਵਾਸਤੇ ਮਾੜਾ, ਇਸ ਕਰਕੇ ਜਿੰਨਾ ਕਿ ਬਚ ਕੇ ਚੱਲਣਗੇ ਓਨੇ ਚੰਗੇ ਰਹਿਣਗੇ। ਜੇ ਨੰਗੇ ਚਿੱਟੇ ਹੋ ਕੇ ਸਿਆਸਤ ਵਾਲੇ ਪਾਸੇ ਮਾ ਕੇ ਮੂੰਹ ਕਰ ਲਿਆ ਇਹਨਾਂ ਨੇ, ਠੀਕ ਹੈ ਨਾ, ਲੋਕ ਓਨਾ ਚਿਰ ਹੀ ਬਾਈ ਜੀ ਮਗਰ ਖੜੇ ਆ। ਫਿਰ ਸਿਆਸਤ ਦੇ ਵਿੱਚ ਪਹਿਲਾਂ ਕਹਿਣਾ ਵੀ ਇਹ ਤਾਂ ਗੰਦੀ ਆ, ਲੋਕ ਵੀ ਕਹਿੰਦੇ ਆ ਗੰਦ ਆ। ਤਾਂ ਜਦੋਂ ਚਿੱਟ ਕੱਪੜੀਏ ਇੱਧਰਲੇ ਪਾਸੇ ਆਉਣਗੇ, ਚਿੱਟ ਕੱਪੜੀਏ ਮਾ ਕੇ ਜਿਹੜੇ ਸਿਆਸਤਦਾਨ ਆ ਉਹਨਾਂ ਨੂੰ ਸੋਭਦੀ ਆ। ਜਿਹੜੇ ਡੇਰਿਆਂ ਵਾਲੇ ਬਾਬੇ ਇਹਨਾਂ ਦੇ ਚਿੱਟੇ ਕੱਪੜਿਆਂ ਦੇ ਜੇ ਦਾਗ ਪੈ ਗਏ, ਇਹਨਾਂ ਤੋਂ ਸੂਤ ਨਹੀਂ ਆਉਣੇ। ਤੇ ਜਿਹੜੇ ਹਾਲਾਤ ਅੱਜ ਕੀ ਆ, ਮੇਰੇ ਖਿਆਲ 'ਚ ਸੋਸ਼ਲ ਮੀਡੀਆ ਤੇ ਟ੍ਰੈਂਡਸ ਵਿੱਚ ਮੈਂ ਟ੍ਰੈਂਡ ਜਿਵੇਂ ਚੱਲਿਆ ਵਿਆ, ਤਾਂ ਮੈਂ ਕਹਿਣਾ ਬਾਬੇ ਦੇ ਹੁਣ ਜ਼ਮੀਨਾਂ ਵਾਲੇ ਕਿ ਕਿਹੜੇ ਕਿਹੜੇ ਪੋਤੜਿਆਂ ਲੋਕ ਫਰੋਲੀ ਨਹੀਂ ਜਾਂਦੇ। ਬਾਕੀ ਡੇਰਿਆਂ ਦਾ ਤੇ ਮੈਂ ਕਿਹੜੇ ਸਿਆਸਤ ਦਾ ਗੱਠ ਜੋੜਾ ਜੇ ਢਕਿਆ ਰਿੱਝੀ ਜਾਵੇ ਤਾਂ ਚੰਗੀ ਗੱਲ ਹੈ। ਨੰਗਾ ਵੈਸੇ ਲੋਕਾਂ ਦੇ ਦਿਮਾਗ 'ਚ ਜਿਹਨ 'ਚ ਸਭ ਕੁਝ ਕਲੀਅਰ ਆ, ਪਰ ਇਹ ਜਿੰਨਾ ਢਕਿਆ ਰਿੱਝੇ ਉਹਨਾਂ ਦਾ ਵਧੀਆ ਰਹਿੰਦਾ। ਜਦੋਂ ਢਕੇ ਰਿੱਝਦੇ ਤੋਂ ਆਪਾਂ ਢੱਕਣ ਕਈ ਵਾਰੀ ਚੱਕ ਦਿੰਦੇ ਆ ਨਾ, ਫਿਰ ਉਹ ਉਬਾਲਾ ਮਾਰ ਕੇ ਚੁੱਲ੍ਹੇ 'ਚ ਪੈ ਜਾਂਦਾ, ਤੇ ਨਾਲੇ ਤਾਂ ਅੱਗ ਬੁਝ ਜਾਂਦੀ ਹੈ, ਨਾਲੇ ਪੱਲੇ ਕੱਖ ਨਹੀਂ ਪੈਂਦਾ। ਹੁਣ ਜਿਹੜੀ ਕੀ ਇਹਨਾਂ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਕੀ ਆਪਦੇ ਦਰਸ਼ਨ ਮੋਕਲੇ ਕਰਤੇ, ਜਿੰਨਾ ਪਬਲਿਕ ਦੇ ਵਿੱਚ ਵਿਚਰੇ। ਹੁਣ ਬਾਈ ਜੀ ਮੈਂ ਕਹਿਣਾ ਵੀ ਇੱਕ ਡੇਰੇ ਦੇ ਵਿੱਚ ਬੈਠ ਕੇ, ਉੱਪਰ ਸਟੇਜ ਤੇ ਬੈਠ ਕੇ, ਲੋਕਾਂ ਨਾਲੋਂ ਦੂਰੀ ਬਣਾ ਕੇ ਤੁਸੀਂ ਆਪਣਾ ਕਿਰਦਾਰ ਕੀ ਆ ਮੈਂ ਕਹਿਣਾ ਲੁਕੋ ਕੇ ਰੱਖ ਸਕਦੇ ਹੋ, ਤੁਹਾਡਾ ਨਹੀਂ ਪਤਾ ਲੱਗਦਾ। ਪਰ ਜਦੋਂ ਪਬਲਿਕ ਡੋਮੇਨ 'ਚ ਆ ਕੇ ਖੜ ਕੇ ਤੁਸੀਂ ਲੋਕਾਂ 'ਚ ਵਿਚਰੋਗੇ ਤਾਂ ਤੁਹਾਡੇ ਤੋਂ ਕੀ ਆ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ, ਕੋਈ ਰੱਬ ਤਾਂ ਹੈ ਨਹੀਂ। ਠੀਕ ਹੈ, ਇਹਨਾਂ ਦੇ ਮਗੇ ਪੈਰੋਕਾਰ ਰੱਬ ਮੰਨੀ ਜਾਂਦੇ ਆ। ਤਾਂ ਹੁਣ ਫਿਰ ਬਾਬੇ ਦਾ ਕਿਰਦਾਰ ਜਿਹੜਾ ਕੀ ਆ ਹੌਲੀ ਹੌਲੀ ਸਾਹਮਣੇ ਆਉਣਾ ਸ਼ੁਰੂ ਹੋ ਗਿਆ। ਜਿੱਦੇ ਜੇਲ੍ਹ ਚੋਂ ਕੀ ਆ ਮੈਂ ਕਿਹਾ ਮਜੀਠੀਆ ਨੂੰ ਮਿਲ ਕੇ ਆਉਂਦੇ ਆ, ਬਾਹਰ ਆ ਕੇ ਮੈਂ ਕਹਿਣਾ ਵੀ ਤੁਹਾਡੇ ਪੱਤਰਕਾਰ ਭਰਾਵਾਂ ਦੇ ਸਵਾਲਾਂ ਤੇ ਬਾਬਾ ਜਿਸ ਤਰੀਕੇ ਨਾਲ ਤਹਿਸ ਚ ਆਇਆ, ਤਾਂ ਮੈਂ ਕਹਿਣਾ ਕਿ ਇਹ ਲੋਕਾਂ ਦੇ ਵਿੱਚ ਉਸੇ ਦਿਨ ਤੋਂ ਕਿ ਚੁੰਝ ਚਰਚਾ ਸ਼ੁਰੂ ਹੋ ਗਈ ਸੀ। ਤੇ ਉਦੋਂ ਬਾਅਦ ਲੋਕਾਂ ਨੇ, ਜਿਵੇਂ ਮੈਂ ਗੱਲ ਕਰਦਾ ਵੀ ਸੋਸ਼ਲ ਮੀਡੀਆ ਇੱਕ ਇਹੋ ਜਿਹੀ ਚੀਜ਼ ਆ, ਇਹਦੇ 'ਚ ਮੈਂ ਕਹਿੰਦਾ ਜਿੰਨਾ ਤੁਸੀਂ ਪਬਲਿਕ ਡੋਮੇਨ 'ਚ ਆਓਗੇ, ਇਹਨੇ ਤੁਹਾਨੂੰ ਉਨੀ ਕੀ ਆ ਨੰਗਿਆਂ ਕਰੀ ਜਾਣਾ। ਤੇ ਜਿੰਨਾ ਹੁਣ ਬਾਬੇ ਨੂੰ ਕੀ ਟਰੋਲ ਕੀਤਾ ਜਾ ਰਿਹਾ, ਤਾਂ ਹੀ ਕਰਕੇ ਮੈਂ ਕੱਲ ਗੱਲ ਕੀਤੀ ਸੀ, ਮਾਲੀ ਸਾਹਿਬ ਨੇ ਇੱਕ ਪੋਸਟ ਬੜੀ ਸ਼ਾਨਦਾਰ ਪਾਈ। ਉਹ ਕਹਿੰਦੇ ਕੋਈ ਬੰਦਾ ਦੇਗ ਲੈਣ ਗਿਆ ਸੀ, ਦੇਗ ਲੈਣ ਗਏ ਨੇ ਕੀ ਤਾਂ ਅੰਦਰ ਬੈਠੇ ਨੇ ਗੁਰਦੁਆਰੇ 'ਚੋਂ ਦੇਗ ਲੈ ਲਈ। ਦੇਗ ਲੈ ਕੇ ਉਹਨੇ ਮਨ 'ਚ ਲਾਲਚ ਆ ਗਿਆ ਵੀ ਯਾਰ ਬਾਹਰ ਜਾ ਕੇ ਕੀ ਦੁਬਾਰੇ ਦੇਗ ਲੈ ਲੈਂਦੇ ਆ। ਤੇ ਬਾਹਰ ਆ ਕੇ ਉਹਨੇ ਜਿਹੜੇ ਹੱਥ 'ਚ ਦੇਗ ਸੀ ਉਹ ਤਾਂ ਪਿੱਛੇ ਕਰ ਲਿਆ ਤੇ ਦੂਜਾ ਹੱਥ ਕੱਲਾ ਮੂਹਰੇ ਕਰਤਾ। ਤੇ ਉਹ ਦੇਗ ਦੇਣ ਵਾਲਾ ਭਾਈ ਕੋਲੇ ਆਇਆ, ਉਹਨੇ ਦੇਖਿਆ ਵੀ ਇੱਕ ਹੱਥ ਨਾਲ ਮੂਹਰੇ ਕਰੀ ਖੜਾ, ਗਾਹਾਂ ਹੱਥ ਨੂੰ ਘਿਓ ਵੀ ਲੱਗਿਆ ਸੀ ਸੁੱਖ ਨਾਲ। ਉਹਨੇ ਦੇਖ ਕੇ ਆਖਿਆ, ਯਾਰ ਤੂੰ ਤਾਂ ਪਹਿਲਾਂ ਦੇਗ ਲੈ ਗਿਆ। ਉਹ ਨਿੰਮੋ ਝੂਣਾ ਜਿਹਾ ਹੁੰਦਾ ਵਿਚਾਰਾ ਬੈਠਾ, ਫਿਰ ਉੱਠ ਕੇ ਜਦੋਂ ਖੜਾ ਹੁੰਦਾ ਤੇ ਮਗਰਲੀ ਜਿਹੜੇ ਹੱਥ ਵਾਲੀ ਦੇਗ ਹੁੰਦੀ ਉਹਨੂੰ ਕੁੱਤਾ ਚਟਮ ਕਰ ਜਾਂਦਾ। ਹੁਣ ਮੈਂ ਕੱਲ ਤਾਂ ਹੀ ਆਖਿਆ ਸੀ ਵੀ ਢਿੱਲੋਂ ਸਾਹਿਬ ਕਿਤੇ ਮਗਰਲੀ ਕੁੱਤਾ ਨਾ ਲੈ ਜੇ ਤੁਹਾਡੀ, ਤੇ ਜਿਹੜੀ ਮੂਹਰਲੀ ਆ ਉੱਥੋਂ ਕੀ ਆ ਤੁਹਾਡੇ ਮੂੰਹ ਤੇ ਪਹਿਲੀ ਮੈਂ ਕਿ ਜਵਾਬ ਮਿਲ ਜੇ।
ਮੇਰਾ ਮਤਲਬ ਇਹ ਸੀ ਵੀ ਨਾ ਤਾਂ ਤੁਸੀਂ ਸਿਆਸਤ ਦੇ ਵਿੱਚ ਕਿੰਗ ਮੇਕਰ ਬਣ ਸਕੋ ਤੇ ਰਹਿੰਦੇ ਖੁੰਦੇ ਡੇਰੇ ਤੇ ਡੇਰੇ ਦੀ ਮਾਂ ਕੇ ਜਿਹੜੇ ਸ਼ਰਧਾਵਾਨ ਆ ਸ਼ਰਧਾਲੂ ਉਹ ਵੀ ਹੱਥ ਚੋਂ ਨਿਕਲ ਜਾਣ, ਤਾਂ ਫਿਰ ਤੁਹਾਡੇ ਪੱਲੇ ਕੁਝ ਨਹੀਂ ਰਹਿਣਾ। ਇਸੇ ਕਰਕੇ ਅਸੀਂ ਕਹਿੰਦੇ ਸੀ ਵੀ ਬਾਬੇ ਤਾਂ ਡੇਰਿਆਂ 'ਚ ਹੀ ਸੋਭਦੇ ਆ। ਬਾਕੀ ਦੂਜੀ ਗੱਲ ਇਹ ਆ ਵੀ ਜਿਵੇਂ ਤੁਸੀਂ ਗੱਲ ਕੀਤੀ ਆ, ਜਦੋਂ ਨਾ ਇਹ ਚੀਜ਼ਾਂ ਬਾਈ ਪਬਲਿਕ ਡੋਮੇਨ 'ਚ ਨੰਗੀਆਂ ਹੋ ਜਾਂਦੀਆਂ ਨੇ, ਮੈਂ ਤਾਂ ਹੀ ਕਹਿਣਾ ਵੀ ਜਦੋਂ ਨੰਗੀਆਂ ਤਾਰਾਂ ਆਪਸ ਵਿੱਚ ਮਿਲ ਜਾਣਗੀਆਂ ਨਾ, ਫਿਰ ਸਪਾਰਕ ਹੁੰਦਾ। ਇਹ ਦੋਨੇ ਹੀ ਨੰਗੇ ਨੇ, ਬਾਬੇ ਵੀ ਹੁਣ ਤਾਂ ਨੰਗੇ ਹੋਏ ਪਏ, ਨੰਗੇ ਉਹ ਨੰਗੀਆਂ ਤਾਰਾਂ ਆਪਸ ਵਿੱਚ ਮਿਲ ਗਈਆਂ, ਸਪਾਰਕਿੰਗ ਹੋ ਗਈ। ਇਹ ਤਾਂ ਮੈਂ ਕਹਿਣਾ ਵੀ ਜਿੰਨਾ ਕੀ ਆ ਅਲੱਗ-ਅਲੱਗ ਰਹਿਣ, ਮੈਂ ਕਹਿਣਾ ਜਦੋਂ ਵੀ ਇਹ ਧਰਮ ਤੇ ਸਿਆਸਤ ਜਦੋਂ ਕੀ ਆ ਇਕੱਠੀਆਂ ਹੁੰਦੀਆਂ ਨੇ ਨੰਗੀਆਂ ਚਿੱਟੀਆਂ ਹੋ ਕੇ, ਉਦੋਂ ਨੁਕਸਾਨ ਹੀ ਕਰਦਾ। ਸਾਡੇ ਸਿੱਖਾਂ ਦਾ ਸਭ ਤੋਂ ਵੱਧ ਕੀਤਾ, ਮੁੱਢ ਤੋਂ ਲੈ ਕੇ ਸਾਡੇ ਗੁਰੂ ਸਾਹਿਬਾਨ ਦੀ ਸ਼ਹਾਦਤ ਹੁੰਦੀ ਆ, ਸਾਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਆ, ਉੱਥੇ ਕਾਜੀ ਕੋਲੇ ਖੜ੍ਹ ਕੇ ਸ਼ਹੀਦ ਕਰਾਉਂਦਾ ਤੇ ਨਾਲ ਕੀ ਆ ਫਰਮਾਨ ਲਿਆ ਜਾਂਦਾ ਉਸ ਸਮੇਂ ਦੇ ਹੁਕਮਰਾਨ ਵੱਲੋਂ, ਠੀਕ ਆ, ਕਾਜੀ ਦੀ ਸਹਿਮਤੀ ਨਾਲ। ਸਾਡੇ ਗੁਰੂ ਸਾਹਿਬ ਨੇ ਜੇ ਮੀਰੀ ਪੀਰੀ ਬਣਾਇਆ ਸੀ ਤਾਂ ਉਹਨਾਂ ਨੇ ਪੀਰੀ ਦਾ ਚੋਣ ਮੈਂ ਕਿਹਾ ਜਿਹੜਾ ਨਿਸ਼ਾਨ ਸਾਹਿਬ ਆ ਉੱਚਾ ਰੱਖਿਆ ਸੀ, ਉਹਦੀ ਸੁਪਰੀਮੇਸੀ ਸੀ। ਜੇ ਇਹਨਾਂ ਨੂੰ ਤੁਸੀਂ ਡੋਮੀਨੇਟ ਕਰਨ ਲੱਗੋਗੇ ਤਾਂ ਮੈਂ ਕਹਿਣਾ ਲੋਕਾਂ ਦੇ ਵਿੱਚ ਅੱਜ ਸੋਸ਼ਲ ਮੀਡੀਆ ਕਰਕੇ ਨੰਗੇ ਉਹਦੀ ਹੋ ਜਾਂਦਾ, ਬਾਦਲ ਕੇ ਅੱਗੇ ਨੰਗੇ ਹੋਏ ਵੇ ਆ। ਦੂਜੀ ਅਹਿਮ ਗੱਲ ਮੈਂ ਤਾਂ ਇੱਕੋ ਗੱਲ ਕਹਿਣਾ ਬਾਈ, ਤੇ ਇਸ ਕਰਕੇ ਢੱਕੀ ਰਿੱਝ ਲੈਣ ਦੇ ਚੰਗੇ ਸੀਗੇ, ਤੇ ਹੁਣ ਜਿਹੜੇ ਹਾਲਾਤ ਬਣ ਗਏ ਤਾਂ ਬਾਬੇ ਨੂੰ ਮੈਂ ਕਹਿਣਾ ਇਤਿਹਾਸ ਤੋਂ ਜਾਂ ਜਿਹੜੇ ਪੁਰਾਣੇ ਜਿਹੜੇ ਲੋਕਾਂ ਨਾਲ ਹੋਈ ਉਹਨਾਂ ਤੋਂ ਸਿੱਖਣਾ ਚਾਹੀਦਾ।
ਇੱਕ ਗੱਲ ਦੱਸਿਓ, ਇੱਕ ਪੋਲੀਟੀਕਲ ਜਿਹੜਾ ਲੀਡਰ ਹੈ ਜੀ, ਮਤਲਬ ਉਹਦੇ ਤੇ ਬਿਆਨ ਦੇਣ ਦਾ ਵੀ ਇੱਕ ਫਰਕ ਹੁੰਦਾ ਕਿ ਬਿਕਰਮ ਸਿੰਘ ਮਜੀਠੀਆ ਤੇ ਬਿਆਨ ਦੇਣਾ ਮੁਕਾਬਲਤਨ ਜੇ ਬਿਆਨ ਚਰਨਜੀਤ ਸਿੰਘ ਚੰਨੀ ਤੇ ਦਿੱਤਾ ਹੁੰਦਾ ਜਾਂ ਕਿਸੇ ਹੋਰ ਦੂਜੇ ਤੀਜੇ ਲੀਡਰ ਤੇ ਦਿੱਤਾ ਹੁੰਦਾ, ਉਹਦਾ ਇੰਪੈਕਟ ਹੋਰ ਤਰੀਕੇ ਦਾ ਹੋਣਾ ਸੀ, ਇਹਦਾ ਇੰਪੈਕਟ ਇਹ ਵੀ ਫਰਕ ਮੰਨਦੇ ਹੋ ਤੁਸੀਂ?
ਯਾਰ ਮੈਂ ਤਾਂ ਪਹਿਲਾਂ ਵੀ ਗੱਲ ਕੀਤੀ ਸੀ ਬਾਈ, ਹੁਣ ਬਿਕਰਮ ਮਜੀਠੀਆ ਬਾਹਰ ਆ ਕੇ ਮੁੱਛਾਂ ਨੂੰ ਤਾ ਦੇਣ ਲੱਗ ਗਿਆ, ਹੁਣ ਲੋਕਾਂ ਨੂੰ ਪਤਾ ਕੋਈ ਜਮਰੌਦ ਦਾ ਕਿਲ੍ਹਾ ਜਿੱਤ ਕੇ ਥੋੜ੍ਹੀ ਆਇਆ। ਹੁਣ ਜੋ ਉਹਨੇ ਕੀ ਆ ਕਰਤੂਤਾਂ ਪਹਿਲਾਂ ਪੁਰਾਣੇ ਉਹਦੇ ਦੋਸ਼ ਲੱਗੇ ਆ, ਚਿੱਟੇ ਦੇ ਦੋਸ਼ ਨਹੀਂ, ਮੈਂ ਕਿ ਤੁਹਾਡੇ ਵਾਲੀ ਗੱਲ ਕਰਦਾ ਮੈਂ, ਵੱਡੀ ਡੀਏ ਦੇ ਕੇਸ ਲੱਗੇ ਆ, ਪਰ ਡੀਏ ਦਾ ਕੇਸ ਕੀ ਆ, ਇੱਕ ਬੰਦਾ ਜਿਹਦਾ ਸਾਰਾ ਕੁਝ ਵਿਕ ਗਿਆ ਤੇ ਉਹ ਬੰਦਾ ਸਿਆਸਤ ਦੇ ਵਿੱਚ ਆ ਕੇ ਕਿਵੇਂ ਸਾਰੇ ਸੋਲਰ ਦੇ ਮਾ ਕੇ ਠੇਕੇ ਆਪ, ਸ਼ਰਾਬਾਂ ਦੇ ਠੇਕੇ ਆਪ ਦੇ ਅੰਦਰ ਕਰਕੇ ਕਿਸ ਤਰੀਕੇ ਨਾਲ ਉਹਨੂੰ ਲੁੱਟਦੇ ਆ, ਤੇ ਉਹਦਾ ਹਿਸਾਬ ਕਿਤਾਬ ਜਦੋਂ ਅਗਲੇ 7 ਮਹੀਨੇ ਐਵੇਂ ਨਹੀਂ ਅੰਦਰ ਰਿਹਾ ਉਹ, 7 ਮਹੀਨੇ ਉਹ ਤੋਂ ਬਾਅਦ ਚਲਾਨ ਪੇਸ਼ ਕਰਤਾ ਸੀ ਬਾਬੇ ਨੇ, ਵੈਸੇ ਬਾਹਰ ਆ ਜਾਣਾ ਸੀ। ਤੇ ਬਾਬੇ ਨੂੰ ਆਪਦੀ ਮੈਨੂੰ ਨਹੀਂ ਪਤਾ ਵੀ ਜਾ ਕੇ ਉੱਥੇ ਕੀ ਬਾਬਾ ਸਾਬਤ ਕਰਨਾ ਚਾਹੁੰਦਾ ਸੀ, ਸ਼ਾਇਦ ਬਾਬਾ ਕੀ ਆ ਜੋ ਸਾਬਤ ਕਰਨਾ ਚਾਹੁੰਦਾ ਸੀ ਉਹ ਬਾਬੇ ਦੇ ਕੀ ਆ ਪੁੱਠੀ ਪੈ ਗਈ ਆ ਜਿਹੜੀ ਇਹ ਹੈਗੀ ਆ। ਤੁਹਾਡੇ ਵਾਲੀ ਗੱਲ ਆ, ਤੁਸੀਂ ਕਹਿੰਦੇ ਹੋਰਾਂ ਵਾਸਤੇ ਜੇ ਬਾਬਾ, ਮੈਂ ਕਹਿੰਦਾ ਵੀ ਸਿਆਸਤ ਤੇ ਇਹ ਜਦੋਂ ਨੰਗੀਆਂ ਹੋ ਕੇ ਮਿਲਦੀਆਂ ਨੇ ਨਾ, ਤੇ ਨੰਗੀਆਂ ਦਾ ਫਿਰ ਨੰਗ ਕੱਜਿਆ ਨਹੀਂ ਜਾਂਦਾ ਇਹਨਾਂ ਦਾ।
ਅੱਛਾ, ਕੀ ਲੱਗਦਾ ਮਤਲਬ ਅਕਾਲੀ ਦਲ ਬਾਬਾ ਗੁਰਿੰਦਰ ਢਿੱਲੋਂ ਦੇ ਆਸਰੇ 2027 ਦੀ ਚੋਣ ਲੜਨ ਨੂੰ ਫਿਰਦਾ ਹੈ, ਤੇ ਜੇ ਉਹ ਉਹਨਾਂ ਦੇ ਆਸਰੇ ਲੜਨ ਨੂੰ ਫਿਰਦਾ ਹੈ ਕਿਉਂਕਿ ਉਹ ਲਗਾਤਾਰ ਪਿਕਚਰ ਦੇ ਵਿੱਚ ਦਿਖਾਈ ਦਿੰਦੇ ਨੇ, ਬੇਸ਼ੱਕ ਉਹਦੇ ਵਿੱਚ ਆ ਪਿਛਲੇ ਦਿਨ ਇੱਕ ਨਸ਼ਿਆਂ ਦੇ ਖਿਲਾਫ ਪੰਜਾਬ ਦੇ ਰਾਜਪਾਲ ਨੇ ਯਾਤਰਾ ਕੱਢੀ, ਜਿਸ 'ਚ ਪੰਜਾਬ ਦੇ ਰਾਜਪਾਲ, ਬੀਜੇਪੀ ਦੇ ਲੀਡਰ ਬਾਬਾ ਤੇ ਸੁਖਬੀਰ ਸਿੰਘ ਬਾਦਲ ਵੀ ਸੀਗਾ। ਕੀ ਮੰਨਦੇ ਹੋ ਤੁਸੀਂ ਵੀ ਨੰਗੇ ਚਿੱਟੇ ਰੂਪ ਜੇਕਰ ਅਕਾਲੀ ਦਲ ਦੀ ਮਦਦ ਵੀ ਕਰ ਦਿੰਦਾ ਹੈ, ਫਾਇਦਾ ਹੋਵੇਗਾ? ਡੇਰੇ ਦੀ ਸਪੋਰਟ ਲੈ ਕੇ ਪਹਿਲਾਂ ਸਰਸਾ, ਡੇਰਾ ਸਰਸਾ ਦੀ ਸਪੋਰਟ ਲਈ ਵੱਖ-ਵੱਖ ਪਾਰਟੀਆਂ ਨੇ, ਹੁਣ ਜੇਕਰ ਇਧਰ ਸਪੋਰਟ ਮਿਲਦੀ ਹੈ, ਪੰਜਾਬ 'ਚ ਫਾਇਦਾ ਹੋਵੇਗਾ?
ਨਹੀਂ, ਬਾਬਾ ਜਿਹੜੀ ਪਾਵਰ ਇਕੱਠੀ ਕਰਨ ਨੂੰ ਫਿਰਦਾ ਨਾ, ਇੱਕ ਦਹਾਕਾ ਪਹਿਲਾਂ ਬਈ ਨਾ ਇੱਕ ਗੀਤ ਆਇਆ ਸੀ ਮਨਿੰਦਰ, ਉਹ ਕਹਿੰਦਾ ਬੇਬੇ ਨਹੀਂ ਮੈਂ ਸੰਤ ਬਣੂੰਗਾ, ਠੀਕ ਆ, ਤਾਕਤਵਰ ਮੈਂ ਅੰਤ ਬਣੂੰਗਾ, ਬੰਦਾ ਬੜਾ ਚਲੰਤ ਬਣੂੰਗਾ, ਤੇ ਉਹ ਕਹਿੰਦੇ ਲੀਡਰਾਂ ਦੇ ਨਾਲ ਸਾਂਝ ਵਧਾਊਂ, ਅਫਸਰਾਂ ਨੂੰ ਮੈਂ ਚੋਗਾ ਪਾਊਂ। ਹੁਣ ਬਾਬਾ ਉਸੇ ਨੀਤੀ ਨੂੰ ਮੇਰੇ ਖਿਆਲ 'ਚ ਸੁਣ ਕੇ ਉਸ ਨੀਤੀ ਤੇ ਚੱਲਿਆ ਹੋਇਆ। ਪਰ ਮੈਂ ਇੱਕ ਦੱਸਦਾ ਵੀ ਜਿਹੜੇ ਲੀਡਰ ਨੇ ਜਾਂ ਸਿਆਸਤਦਾਨ ਨੇ, ਇਹਨਾਂ ਦਾ ਵੈਸੇ ਹੀ ਕੀ ਆ, ਆਪਣੇ ਜਿਹੜੇ ਅਫਸਰ ਇਹਨਾਂ ਦਾ ਵੈਸੇ ਹੀ ਤੁਹਾਡੇ ਕੋਲੇ ਆ ਕੇ ਗੋਡੇ ਹੋਣੇ ਹੀ ਹੋਣਾ, ਇਹਨਾਂ ਦਾ ਗੋਡਾ ਨਮਾਉਣਾ ਪਊ ਤੁਹਾਡੇ ਕੋਲੇ, ਕਿਉਂਕਿ ਅਗਲੇ ਨੇ ਪੋਸਟਿੰਗਾਂ ਲੈਣੀਆਂ। ਇਹ ਬੜਾ ਤਕੜਾ ਨੈਕਸਸ ਆ, ਮੈਂ ਪਹਿਲਾਂ ਵੀ ਗੱਲ ਕੀਤੀ ਸੀ। ਤੇ ਜਿਹੜੇ ਲੋਕ ਹੈਗੇ ਆ, ਲੋਕ ਵੀ ਡੇਰਿਆਂ ਨਾਲ ਗਾਉਂਦੇ ਮਾਰੇ ਜੁੜੇ ਹੋਏ ਆ, ਬਾਹਲਾ ਮਾ ਕੇ ਕੋਈ ਲੰਬਾ ਚੌੜਾ ਹੋਣੀ ਇਹ 'ਚ ਗਣਿਤ ਨਹੀਂ ਹੈ। ਹੁਣ ਲੋਕਾਂ ਦੀ ਭਾਵਨਾ ਹੁਣ ਸਭ ਤੋਂ ਵੱਧ ਡੇਰਿਆਂ ਨਾਲ, ਜਿਵੇਂ ਅਸੀਂ ਕਹਿੰਦੇ ਔਰਤਾਂ ਜੁੜੀਆਂ ਨੇ, ਔਰਤਾਂ ਨੂੰ ਆਜ਼ਾਦੀ ਚਾਹੀਦੀ, ਉਹ ਡੇਰਿਆਂ 'ਚ ਜਾ ਕੇ ਮਿਲਦੀ ਆ, ਦਸਵੀਂ ਉੱਥੇ ਭਰਦੀ ਆ, ਠੀਕ ਹੈ, ਉੱਥੇ ਮੱਸਿਆ ਪੁੰਨਿਆ ਲੱਗਦੀਆਂ ਨੇ, ਉੱਥੇ ਜਾ ਕੇ ਕੀ ਉਹਨਾਂ ਨੂੰ ਘਰੋਂ ਬਾਹਰ ਨਿਕਲਣ ਦਾ ਮੌਕਾ ਉਹ ਮਿਲਦਾ ਨਹੀਂ। ਤੇ ਦੂਸਰੀ ਗੱਲ ਇਹ ਵੀ ਲੋਕਾਂ ਦੇ ਅਫਸਰਸ਼ਾਹੀ ਤੋਂ ਕੰਮ ਕਰਾਉਣੇ ਆ, ਉੱਥੇ ਅਫਸਰਸ਼ਾਹੀ ਆ ਕੇ ਵੀ ਗੋਡਾ ਨਵਾਉਂਦੇ ਆ। ਅਫਸਰਾਂ ਨੂੰ ਗਾਹਾਂ ਚੰਗੇ ਅਹੁਦੇਦਾਰੀਆਂ ਚਾਹੀਦੀਆਂ ਨੇ, ਠੀਕ ਹੈ, ਉਹ ਕੌਣ ਲੀਡਰ ਦਿੰਦੇ ਆ, ਫਿਰ ਲੀਡਰਾਂ ਨੇ ਵੋਟਾਂ ਲੈਣੀਆਂ ਲੋਕਾਂ ਤੋਂ। ਇੱਕ ਕੀ ਇੱਕ ਸਰਕਲ ਬਣਿਆ ਹੋਇਆ ਇਹ ਸਰਕਲ ਕੀ ਆ, ਗੁਪਤ ਰੂਪ 'ਚ ਕੰਮ ਕਰਦਾ ਰਹਿੰਦਾ। ਪਰ ਮੈਂ ਤੁਹਾਨੂੰ ਇੱਕ ਦੱਸਦਾ ਵੀ ਮੇਰਾ ਜਿੰਨਾ ਕੁ ਐਕਸਪੀਰੀਅੰਸ ਕੀ ਹੈ ਸਾਡੇ ਏਰੀਏ ਦਾ ਹੈਗਾ, ਸਾਡੇ ਏਰੀਏ ਦੇ ਵਿੱਚ ਸਰਸੇ ਵਾਲੇ ਮਾ ਕੇ ਬਾਬੇ ਦਾ ਇੱਥੇ ਪੂਰਾ ਪ੍ਰਭਾਵ ਰਿਹਾ, ਤਾਮ ਝਾਮ ਪੂਰਾ ਸੀ। ਤੇ ਸਰਸੇ ਵਾਲੇ ਬਾਬੇ ਨੇ ਜਿਹਦੀ ਉਹਨਾਂ ਨੇ ਪੋਲੀਟੀਕਲ ਵਿੰਗ ਬਣਾ ਕੇ ਆਪਦੀ ਮਾ ਕੇ ਸਾਰੀ ਖਤਮ ਹੋ ਗਈ ਉਹਨਾਂ ਦਾ ਸਿਸਟਮ। ਉਹਨਾਂ ਨੇ ਜਦੋਂ ਵੀ ਕੀ ਹੈ ਜਿਹਦੀ ਵੀ ਸਪੋਰਟ ਕੀਤੀ, ਅੱਜ ਤੱਕ ਬਠਿੰਡੇ ਡਿਸਟ੍ਰਿਕਟ ਦੇ ਵਿੱਚ ਕੋਈ ਬੰਦਾ ਅੱਜ ਤੱਕ ਜਿੱਤਿਆ ਨਹੀਂ ਜਿਹਦੇ ਨਾਲ ਵੀ ਸਰਸੇ ਵਾਲੇ ਨੇ ਸਪੋਰਟ ਕੀਤੀ ਆ। ਦੇਖੋ ਲੋਕਾਂ ਦੇ ਵਿੱਚ ਇੱਕ ਨਾ ਵਹਿਮ ਹੈਗਾ ਵੀ ਮੈਂ ਕਿਹਾ ਵੀ ਲੋਕ ਗਾਉਂ ਦੇ ਮਾਰੇ ਜੁੜੇ ਹੋਏ ਆ, ਲੋਕ ਨਿੱਜੀ ਤੌਰ ਤੇ ਕਿਸੇ ਨਾ ਕਿਸੇ ਪਾਰਟੀ ਨਾਲ ਹੀ ਜੁੜੇ ਆ ਪਿੰਡਾਂ ਦੇ, ਉਹ ਬਾਬੇ ਮਗਰ ਵੋਟ ਨਹੀਂ ਪਾਉਂਦੇ। ਤੇ ਨਾ ਹੀ ਪੋਲੀਟੀਕਲ ਮਾ ਕੇ ਜੇ ਕਹੀਏ ਵੀ ਕੋਈ ਸਿਆਸੀ ਬੰਦੇ ਮਗਰ ਕੀ ਇਹ ਤੋਰ ਦੇਣਗੇ, ਲੋਕ ਐ ਨਹੀਂ ਤੁਰਦੇ ਹੁੰਦੇ। ਇਹ ਸਮਝਣਾ ਪਊ, ਪੰਜਾਬ ਦੇ ਵਿੱਚ ਡੇਰਿਆਂ ਰਾਹੀਂ ਸੀਐਮ ਦੀ ਕੁਰਸੀ ਤੱਕ ਨਹੀਂ ਪਹੁੰਚ ਸਕਦਾ ਕੋਈ ਵੀ। ਲੋਕਾਂ ਨੂੰ
ਇੱਕ ਗੱਲ ਦੱਸਿਓ, ਇਹ ਬਿਆਨ ਦੇਣ ਨਾਲ ਮਜੀਠੀਆ ਨੂੰ ਫਾਇਦਾ ਹੋ ਗਿਆ ਜਾਂ ਬਾਬੇ ਨੂੰ ਡੈਂਟ ਪੈ ਗਿਆ?
ਇਹਦੇ 'ਚ ਤਾਂ ਬਾਈ ਜੀ ਮੈਨੂੰ ਤਾਂ ਇਹ ਲੱਗਦਾ ਕਿ ਦੋਨਾਂ ਨੇ ਆਪਦਾ ਝੁੱਗਾ ਚੌੜ ਕਰਾਇਆ, ਠੀਕ ਹੈ ਨਾ। ਜੇ ਆਪਾਂ ਕਹੀਏ ਵੀ ਮਜੀਠੀਆ ਨੂੰ ਵੀ ਲੋਕਾਂ ਦੇ ਵਿੱਚ ਕੀ ਹੈ ਨਫ਼ਰਤ ਦਾ ਪਾਤਰ ਮਜੀਠੀਆ ਵੀ ਬਣਿਆ ਇਹਦੇ 'ਚ। ਹੁਣ ਬਾਬੇ ਦੇ ਕੀ ਆ ਪੈਰੋਕਾਰ ਕੋਈ ਜਵਾਬ ਦੇਣ ਜੋਗੇ ਨਹੀਂ ਰਹੇ। ਅੱਜ ਕਿਸੇ ਬਾਬੇ ਦੇ ਕਿਸੇ ਪੈਰੋਕਾਰ ਨਾਲ ਗੱਲ ਕਰੋਗੇ, ਜਦੋਂ ਗੱਲ ਕਰਦੇ ਆ ਵੀ ਤੁਹਾਡਾ ਬਾਬਾ ਤਾਂ ਭਾਈ ਕਲੀਨ ਚਿੱਟਾਂ ਦਿੰਦਾ ਫਿਰਦਾ, ਠੀਕ ਹੈ ਨਾ।
ਹਾਂ,
ਹੁਣ ਜੇ ਕਹਿਣ ਵੀ ਸਾਰੇ ਰਾਧਾ ਸੁਆਮੀ ਵਾਲੇ ਮਾ ਕੇ ਵੋਟ ਗਾਹਾਂ ਚੱਕ ਕੇ ਮਜੀਠੀਏ ਦੇ ਮਗਰ ਹੀ ਪਾ ਦੇਣਗੇ, ਇਸ ਤਰ੍ਹਾਂ ਨਹੀਂ ਹੁੰਦਾ। ਹੁਣ ਬਾਬੇ ਕੋਲ ਤਾਂ ਸਾਰੇ ਲੀਡਰ ਹੀ ਜਾਂਦੇ ਆ, ਸਾਰੇ ਨਾਲ ਹੀ ਲੀਡਰਾਂ ਦੀਆਂ ਮਾ ਕੇ ਇਹਨਾਂ ਦੀਆਂ ਫੋਟੋਆਂ ਆਈ ਜਾਂਦੀਆਂ, ਓਪਨਲੀ ਕਿਸੇ ਦੀ ਮਦਦ ਕਰਨਗੇ। ਪਰ ਹਾਂ, ਤੁਹਾਡੀ ਗੱਲ ਇੱਕ ਜ਼ਰੂਰ ਹੈਗੀ ਆ ਵੀ ਬੀਜੇਪੀ ਨਾਲ ਬਾਬੇ ਦਾ ਜਾਣਾ ਮਜਬੂਰੀ ਬਣ ਗਿਆ, ਕਿਉਂਕਿ ਅਗਲੇ ਬਾਂਹ ਮੋਸੀ ਬੈਠੇ ਆ। ਬਾਬੇ ਨੂੰ 2019-20 ਦੇ ਵਿੱਚ ਬਈ ਬਕਾਇਦਾ ਮੈਂ ਕਿ ਹੁਕਮ ਹੋਇਆ ਹੋਇਆ ਕੋਰਟ ਦਾ, ਜਿਹੜਾ ਮਾ ਕੇ ਇਹਨਾਂ ਦੇ ਰਿਸ਼ਤੇਦਾਰ ਸੀ ਨਾ ਰਣਵੈਕਸੀ ਵਾਲੇ, ਜਿਨ੍ਹਾਂ ਨੇ ਜਾਪਾਨ ਦੀ ਕੰਪਨੀ ਨਾਲ ਮਾ ਕੇ ਠੱਗੀ ਮਾਰੀ ਸੀ, ਉਹ ਠੱਗੀ ਮਾਰ ਕੇ ਜਿਹੜੇ ਪੈਸੇ ਸੀ ਅਲੱਗ-ਅਲੱਗ ਖਾਤਿਆਂ 'ਚ ਪਾਏ ਸੀ, ਉਹਨਾਂ ਦੇ ਵਿੱਚੋਂ ਬਾਬੇ ਦਾ ਵੀ ਇੱਕ ਖਾਤਾ ਸੀ।
ਡੇਰੇ ਦੇ ਮਾ ਕੇ ਕੋਲੇ ਪੈਸਾ ਆਇਆ, ਉਹ ਪੈਸਾ ਭਰਨ ਵਾਸਤੇ ਕੋਰਟ ਨੇ ਬਕਾਇਦਾ ਹੁਕਮ ਕੀਤੇ ਵੇ ਆ ਬਾਬੇ ਨੂੰ, 2019-20 ਦੇ ਹੁਕਮ ਹੋਏ ਵੇ ਆ।
ਬਾਬਾ ਲੋਕਾਂ ਨੂੰ ਤਾਰਦਾ ਹੈ ਤੇ ਬਾਬੇ ਨੂੰ ਬੀਜੇਪੀ ਡਰਾਈ ਬੈਠੀ ਹੈ।
ਨਹੀਂ, ਮੈਂ ਕਹਿਣਾ ਬੀਜੇਪੀ ਨੂੰ ਡਰਾਈ ਵੀ ਬੈਠੀ ਆ, ਰਹਿੰਦਾ ਖੁੰਦਾ ਵੀ ਬਾਬੇ ਵਰਗਿਆਂ ਦੇ ਪੈਰ ਵੀ ਜਿਹੜੇ ਹੈਗੇ ਆ ਸਿਆਸਤੀ ਲਵਾਉਂਦੀ ਆ। ਸਭ ਤੋਂ ਵੱਡੀ ਗੱਲ ਆ ਪੰਜਾਬ ਦੇ ਵਿੱਚ ਹੀ ਅੱਜ ਡੇਰੇ ਮਾ ਕੇ ਪ੍ਰਚਲਿਤ ਨੇ, ਡੇਰਿਆਂ ਦਾ ਮਾ ਕੇ ਆਹ ਲਾਂਡਾ ਖਾਂਡਾ ਖੜਾ ਜਿਹੜਾ ਇਹ ਸਾਰਾ ਬਾਦਲਾਂ ਨੇ ਤਾਂ ਖੜਾ ਕੀਤਾ। ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਦੱਸਦਾ ਬਈ, ਨਾਨਕਸ਼ਾਹੀ ਕੈਲੰਡਰ ਬਣਿਆ ਕਾਹਦੇ ਵਾਸਤੇ ਸੀਗਾ? ਵੀ ਲੋਕਾਂ ਦੇ ਵਿੱਚ ਭਰਮ ਭੁਲੇਖੇ ਦੂਰ ਹੋ ਸਕਣ, ਜਿਹੜੀਆਂ ਡੇਟਾਂ ਕਲੈਸ਼ ਕਰਦੇ ਉਹ ਖਤਮ ਕਰਦੇ, ਬੜੀ ਮਿਹਨਤ ਕਰਕੇ ਵਿਚਾਰਿਆਂ ਨੇ ਬਣਾਇਆ। ਐਸਜੀਪੀਸੀ ਨੇ ਲਾਗੂ ਵੀ ਕਰਤਾ। ਸਾਰੇ ਡੇਰੇ ਵਾਲੇ ਇਕੱਠੇ ਹੋ ਕੇ ਕੀ ਆ ਜਾ ਕੇ ਇਹਨਾਂ ਨੂੰ ਮਿਲਦੇ ਆ, ਜਾ ਕੇ ਕਹਿੰਦੇ ਕੀ ਆ ਵੀ ਸਾਡੀ ਨਾ ਤਾਂ ਸੱਤੇ ਅਸੀਂ ਲਾ ਸਕਦੇ ਆ, ਨਾ ਦਸਵੀਂ ਦੇ ਇਕੱਠ ਹੋਣੋਂ ਹਟ ਗਿਆ, ਵੀ ਸਾਡੇ ਕੋਲੇ ਤਾਂ ਮਾ ਕੇ ਸਾਡੀਆਂ ਤਿੱਥਾਂ ਤਾਂ ਉਹੀ ਹੁੰਦੀਆਂ ਸੀ। ਕਹਿੰਦੇ ਵੀ ਸਾਨੂੰ ਤਾਂ ਮੈਂ ਕਿਹਾ ਤੁਹਾਡਾ ਕੈਲੰਡਰ ਮਨਜ਼ੂਰ ਨਹੀਂ। ਚੱਕ ਕੇ ਭਾਈ ਬਾਦਲ ਕੇ ਉਹ ਕੈਲੰਡਰ ਕੈਂਸਲ ਕਰ ਦਿੰਦੇ ਆ ਇਹਨਾਂ ਦੇ ਮਗਰ ਲੱਗ ਕੇ। ਤਾਂ ਮੈਂ ਕਹਿੰਦਾ ਵੀ ਇਹਨਾਂ ਦਾ ਜਿਹੜਾ ਨੈਕਸਸ ਸੀ ਨਾ, ਇਹ ਡੇਰਿਆਂ ਦੇ ਪੈਰ ਇਹ ਲਵਾਉਂਦੇ ਸੀ, ਅੱਜ ਉਹਨਾਂ ਦੇ ਪੈਰ ਉਖੜੇ, ਡੇਰਿਆਂ ਦਾ ਹੱਕ ਬਣਦਾ ਉਹਨਾਂ ਦੀ ਸਪੋਰਟ ਕਰਨਾ, ਤੇ ਡੇਰੇ ਤਾਂ ਹੀ ਹੁਣ ਨਾਲ ਖੜੇ ਆ ਨਾ। ਇਹਨਾਂ ਦੇ ਜਾਇਦਾਦਾਂ ਜਿਹੜੀਆਂ ਦੱਬੀਆਂ ਵੀਆਂ ਨੇ, ਤੁਸੀਂ ਇਹ ਲਾ ਲਓ ਵੀ ਮੋਹਾਲੀ ਦੇ ਵਿੱਚ ਚਲੇ ਜਾਓ ਬਈ, ਸਭ ਤੋਂ ਮਹਿੰਗੀ ਸਾਡੇ ਪੰਜਾਬ ਦੀ ਜਾਇਦਾਦ ਆ ਉੱਥੇ, ਤੇ ਸੈਂਕੜੇ ਏਕੜ ਦਾ ਇੱਕ ਡੇਰਾ ਬਣਿਆ ਵਾ ਬਹੁਤ ਵੱਡਾ। ਇੱਕ ਮੈਂ ਕਿ ਫਰੰਟ ਲਾਈਨ ਤੋਂ ਸ਼ੁਰੂ ਹੁੰਦਾ ਉਹ ਏਅਰਪੋਰਟ ਵਾਲੀ ਜਿਹੜੀ ਰੋਡ ਹੈਗੀ ਆ, ਬਹੁਤ ਲੰਬਾ ਤੁਰਿਆ ਜਾਂਦਾ। ਉੱਥੇ ਜਾ ਕੇ ਪਹਿਲਾਂ ਪਾਸੇ ਆਸੇ ਪਿੰਡਾਂ 'ਚ ਜ਼ਮੀਨ ਲਈ ਗਈ, ਠੀਕ ਹੈ, 2-2 ਕਿੱਲੇ 2.5-2.5 ਕਿੱਲੇ ਲੋਕਾਂ ਤੋਂ ਲਈ ਗਈ। ਉਦੋਂ ਬਾਅਦ ਸਾਰੀ ਜ਼ਮੀਨ ਇਕੱਠੀ ਕਰਕੇ ਫਿਰ ਇਹਨਾਂ ਨੇ ਜਾ ਕੇ ਕੀ ਆ ਉਹ ਜਗ੍ਹਾ ਸਾਂਭ ਲਈ ਸਿਆਸਤ ਦੇ ਮਾਕੇ ਰਾਹੀਂ। ਤਾਂ ਇਸ ਕਰਕੇ ਜਿਹੜਾ ਇਹਨਾਂ ਦਾ ਨੈਕਸਸ ਆ ਅੱਜ ਦਾ ਨਹੀਂ, ਅੰਦਰ ਖਾਤੇ ਚੱਲਦਾ ਸੀ, ਚੱਲੀ ਜਾਂਦਾ ਸੀ, ਲੋਕਾਂ ਨੂੰ ਕੋਈ ਗੱਲ ਆ ਲੋਕ ਬੋਲਦੇ ਨਹੀਂ ਸੀ। ਪਰ ਜਦੋਂ ਇਹ ਚੀਜ਼ਾਂ ਨੰਗੀਆਂ ਹੋ ਕੇ, ਉਹੀ ਗੱਲ ਆ ਵੀ ਨੰਗੀਆਂ ਹੋ ਕੇ ਜੇ ਕੀ ਆ ਇਹ ਮਿਲਣਗੀਆਂ ਸਿਆਸਤ ਤੇ ਧਰਮ, ਤਾਂ ਉੱਥੇ ਜਾ ਕੇ ਫਿਰ ਇਹਨਾਂ ਦਾ ਜਲੂਸ ਨਿਕਲਣਾ ਬਣਦਾ ਸੀ। ਬਾਕੀ ਇਹ ਆ ਵੀ ਬਾਬਿਆਂ ਨਾਲ ਜਿੰਨਾ ਚਿਰ ਪਿਛਲਾ ਮੈਂ ਕਿ ਟਰੈਕ ਰਿਕਾਰਡ ਆਪਦਾ ਦੇ, ਜਿੰਨਾ ਚਿਰ ਇਹਨਾਂ ਨੇ ਕੀ ਆ ਮੈਂ ਕਹਿਣਾ ਇਹਨਾਂ ਦੀ ਜੜ ਤੋਂ ਲਾ ਲਈਏ।
ਜੜ ਕੀ ਹੈ?
ਜੜ ਤਾਂ ਬਈ ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਦੱਸਦਾ ਵੀ ਰਾਧਾ ਸੁਆਮੀ ਨਾ ਲੋਕਾਂ ਦੇ ਵਿੱਚ ਬੜਾ ਵੱਡੀ ਮਿੱਥ ਹੈਗੀ ਆ ਵੀ ਖਾਨੀ ਇਹ ਹਿੰਦੂ ਨਾਲ ਰਿਲੇਟਡ, ਜਿਹੜੇ ਮੈਂ ਕਿ ਆਪਾਂ ਕਹਿ ਦਿੰਦੇ ਜਿਵੇਂ ਕ੍ਰਿਸ਼ਨ ਤੇ ਰਾਧਾ ਹਾਂ, ਅਸਲ ਦੇ ਵਿੱਚ ਬਈ ਕੀ ਹੈ ਨਾ, ਇਹਨਾਂ ਦਾ ਸ਼ਿਵਦਿਆਲ ਨਾਂ ਦਾ ਕੀ ਹੈ ਇਹਨਾਂ ਦਾ ਗੁਰੂ ਸੀ, ਆਗਰੇ ਦੇ ਵਿੱਚ ਹੋਇਆ ਕਿ ਖੱਤਰੀ ਵੰਸ਼ ਦੇ ਵਿੱਚੋਂ, ਵੰਸ਼ ਨਹੀਂ ਮੈਂ ਕਹਿੰਦਾ ਖੱਤਰੀਆਂ, ਮੈਂ ਕਿ ਖੱਤਰੀ ਭਾਈਚਾਰੇ ਦੇ ਵਿੱਚੋਂ ਹੋਇਆ।
ਕ੍ਰਿਸ਼ਨ ਭਗਵਾਨ ਨੂੰ ਕਹਿੰਦਾ ਹੈ ਰਾਧਾ ਦਾ ਸਵਾਮੀ।
ਉਹ ਬੰਦਾ ਉੱਥੇ ਕੀ ਕਰਦਾ, ਦੀਦਾਰ ਸਿੰਘ ਨਾਂ ਦਾ ਇੱਕ ਕੀ ਆ ਸਾਡਾ ਗੁਰਸਿੱਖ ਸੀਗਾ ਗੁਰੂ ਘਰ ਦੇ ਵਿੱਚ, ਉਹ ਤੋਂ ਸੰਥਿਆ ਲੈ ਲੈਂਦਾ। ਪਹਿਲਾਂ ਉਹਦੇ 'ਚ ਬੜੇ ਐਬ ਸੀਗੇ, ਠੀਕ ਹੈ, ਤੰਬਾਕੂ ਦਾ ਹੋਰ ਦਾ। ਜਦੋਂ ਉਹ ਤੋਂ ਸੰਥਿਆ ਲੈ ਲੈਂਦਾ ਤਾਂ ਉਦੋਂ ਬਾਅਦ ਉਹਦਾ ਚੇਲਾ ਬਣ ਜਾਂਦਾ ਜੈਮਲ ਸਿੰਘ। ਹੁਣ ਜੈਮਲ ਸਿੰਘ ਤੇ ਸਾਵਣ ਸਿੰਘ ਦੋਨੇ ਫੌਜੀ ਸੀ, ਇਹਨਾਂ ਦੇ ਮੁੱਢਲੇ ਬਾਬੇ ਆ ਜਿਹੜੇ ਪਏ ਹੋਏ ਆ। ਹੁਣ ਰੌਲਾ ਉਹੀ ਗੱਲ ਆ ਵੀ ਅੰਗਰੇਜ਼ਾਂ ਨੇ ਪੰਜਾਬ ਦੇ ਵਿੱਚ ਇੱਕ ਚੀਜ਼ ਸਮਝੀ ਸੀ ਲੋਕਾਂ ਦੀ ਮਾਨਸਿਕਤਾ ਦੇ ਵਿੱਚੋਂ ਵੀ ਇਹਨਾਂ ਲੋਕਾਂ ਨੂੰ ਖਤਮ ਕਰਨ ਵਾਸਤੇ ਇਹਨਾਂ ਦੀ ਸਪਿਰਿਟ ਖਤਮ ਕਰਨੀ ਪਊ, ਸਿੱਖੀ ਨਾਲ ਤੋੜਨਾ ਪਊ, ਇਹਨਾਂ ਦਾ ਐਜੂਕੇਸ਼ਨ ਖਤਮ ਕਰਨੀ ਪਊ। ਤਾਂ ਉਹਦੇ ਵਾਸਤੇ ਬੁੱਧੂ ਬਣਾਉਣ ਵਾਸਤੇ ਇਹਨਾਂ ਨੇ ਕੀ ਆਪਦੇ ਫੌਜ ਦੇ ਵਿੱਚੋਂ ਬੰਦੇ ਤਿਆਰ ਕਰਕੇ ਭੇਜੇ। ਉਹਨਾਂ ਵਿੱਚੋਂ ਸਾਵਣ ਸਿੰਘ ਸੀਗਾ। ਸਾਵਣ ਸਿੰਘ ਤੋਂ ਬਾਅਦ ਕੀ ਆ ਗੱਦੀ ਤੇ ਆਪਣਾ ਜੈਮਲ ਸਿੰਘ ਸੌਰੀ, ਤੇ ਉਦੋਂ ਬਾਅਦ ਕੀ ਆ ਸਾਵਣ ਸਿੰਘ ਆਉਂਦਾ। ਹੁਣ ਜਿਹੜਾ ਦਾ ਗੁਰੂ ਸ਼ਿਵਦਿਆਲ ਸੀ, ਸ਼ਿਵਦਿਆਲ ਨੂੰ ਇਹ ਸਾਰੇ ਸਵਾਮੀ ਕਹਿੰਦੇ ਸੀ। ਉਹਨੂੰ ਸਵਾਮੀ ਕਹਿੰਦੇ ਸੀ, ਉਹਦੇ ਘਰ ਵਾਲੀ ਦਾ ਨਾਂ ਕੀ ਆ ਰਾਧਾ ਸੀ, ਉੱਥੋਂ ਇਹ ਨਾਂ ਰਾਧਾ ਸੁਆਮੀ ਬਣਿਆ। ਇਹ ਕੋਈ ਲੌਕਿਕ ਜਾਂ ਮਾ ਕੇ ਧਾਰਮਿਕ ਸ਼ਬਦ ਮਾ ਕੇ ਉਹਦੇ ਨਾਲ ਰਿਲੇਟਡ ਸ਼ਬਦ ਨਹੀਂ ਹੈ। ਇਹਨਾਂ ਦੇ ਜਿਹਨੇ ਸ਼ੁਰੂਆਤ ਕੀਤੀ ਉੱਥੋਂ ਮਾ ਕੇ ਚੱਲਦੇ ਆ।
ਉਦੋਂ ਬਾਅਦ ਜਿਵੇਂ ਕਿ ਇਹਨਾਂ ਦੇ ਬਾਬੇ ਅੱਗੇ ਜਗਤ ਸਿੰਘ ਬਣੇ ਆ, ਵੈਸੇ ਪੜ੍ਹੇ ਲਿਖੇ ਬਾਬੇ ਸੀ ਉਹ, ਕੈਮਿਸਟਰੀ ਮਾ ਕੇ ਕੈਮਿਸਟਰੀ ਦੀ ਐਮਐਸਸੀ ਸੀ, 3 ਕੁ ਸਾਲ ਉਹਨਾਂ ਨੇ ਫਿਰ ਕੰਮ ਚਲਾਇਆ 47 ਤੋਂ 50 ਤੱਕ। ਫਿਰ ਬਾਬਾ ਚਰਨ ਸਿੰਘ ਆਉਂਦੇ ਆ, ਉਹ ਵਕੀਲ ਸੀ ਲਗਭਗ 50 ਤੋਂ ਲੈ ਕੇ 90 ਤੱਕ, 1950 ਤੋਂ 1990 ਤੱਕ 40 ਸਾਲ ਫਿਰ ਉਹ ਕੰਮ ਕਰਦੇ ਆ। ਤੇ ਉਸ ਤੋਂ ਅੱਗੇ ਫਿਰ ਇਹ ਗੁਰਿੰਦਰ ਸਿੰਘ ਢਿੱਲੋਂ ਜੀ 1990 ਜਾ ਕੇ ਇਧਰੋਂ ਇਹ ਗੱਦੀ ਸਾਂਭਦੇ ਆ। ਉਧਰੋਂ ਇਹਨਾਂ ਦੀ ਮੈਂ ਕਹਿੰਦਾ ਵੀ ਸਾਵਣ ਸਿੰਘ ਦੇ ਮੈਂ ਕਿਹਾ ਜਿਹੜੇ ਚੇਲੇ ਸੀਗੇ, ਉਹ ਉਹਨਾਂ ਨੇ ਉਧਰ ਭੇਜਤੇ ਸੀ, ਸਾਡੇ ਆ ਸਰਸੇ ਵਾਲੀ ਬੈਲਟ ਦੇ ਵਿੱਚ ਆਏ ਸੀਗੇ। ਉਹ ਸਰਸੇ ਵਾਲੀ ਬੈਲਟ ਜੋ ਸ਼ਾਹ ਮਸਤਾਨਾ ਸੀ ਉਹਨਾਂ ਦਾ, ਉਹਨਾਂ ਨੇ ਆ ਕੇ ਇੱਥੇ ਡੇਰਾ ਖੋਲ੍ਹ ਲਿਆ, ਜਿਹੜਾ ਆਪਣਾ ਡੇਰਾ ਸਰਸਾ ਵਾਲਾ ਵੱਜਦਾ, ਉਹ 1948 49 ਦੇ ਵਿੱਚ ਉਹ ਖੁੱਲ੍ਹਿਆ। ਉਦੋਂ ਬਾਅਦ ਸ਼ਾਹ ਮਸਤਾਨੇ ਤੋਂ ਬਾਅਦ ਸ਼ਾਹ ਸਤਨਾਮ ਜੀ ਆ ਜਾਂਦੇ ਆ, ਤੇ ਉਹਦਾ ਸ਼ਾਹ ਸਤਨਾਮ ਜੀ ਵੀ 1990 ਦੇ ਵਿੱਚ ਕੀ ਆ ਉਹ ਵੀ ਗੱਦੀ ਚੜ੍ਹਾ ਦਿੱਤੇ ਜਾਂਦੇ ਆ। ਤੇ ਉਹਨਾਂ ਤੋਂ ਬਾਅਦ ਜਿਹੜੀ ਕੀ ਆ ਗੱਦੀ ਸਾਂਭਦੇ ਆ, ਉਹ ਆ ਕੇ ਬਹਿ ਜਾਂਦੇ ਆ ਰਾਮ ਰਹੀਮ। ਤੇ ਰਾਮ ਰਹੀਮ ਨੇ ਕਿਵੇਂ ਗੱਦੀ ਲਈ ਹੈ ਲੋਕ ਬਿਹਤਰ ਜਾਣਦੇ ਆ, ਸਾਰੀ ਹਿਸਟਰੀ ਲੋਕਾਂ ਦੇ ਸਾਹਮਣੇ ਪਈ ਆ। ਇਹ ਦੋਨੇ ਕੀ ਆ ਇੱਕੋ ਸ਼ਾਖਾ ਦੇ ਵਿੱਚੋਂ ਨਿਕਲੀਆਂ ਵੀ ਆ, ਜੜ੍ਹਾਂ ਇਹਨਾਂ ਦੀ ਜੜ ਇੱਕ ਆ। ਤੇ ਸਾਰੇ ਕੀ ਆ ਅੰਗਰੇਜ਼ਾਂ ਨੇ ਤਿਆਰ ਕੀਤੇ ਫੌਜੀ ਜਿਹੜੇ ਸੀਗੇ ਭੇਜ ਕੇ ਇਹਨਾਂ ਦੀ ਜੜ ਲਾਈ ਸੀ। ਜੜ ਤਾਂ ਲਾਈ ਸੀ ਸਿੱਖੀ ਖਤਮ ਕਰ ਸਕਣ, ਠੀਕ ਹੈ ਨਾ। ਹੁਣ ਬਾਹਲੇ ਲੋਕ ਤਾਂ ਰਾਧਾ ਸੁਆਮੀ ਦਾ ਪੱਗ ਕਿਉਂ ਬੰਨ੍ਹਦੇ ਆ? ਭਾਈ ਤੁਹਾਡੇ ਵਰਗਾ ਭੇਸ ਬਣ ਕੇ ਤੁਹਾਡੇ 'ਚ ਨਾ ਵੜਨਗੇ, ਤੁਹਾਡੀ ਗੁਰਬਾਣੀ ਦੇ ਸ਼ਬਦਾਂ ਨਾਲ ਕੀ ਤੁਹਾਨੂੰ ਭੁਲੇਖਾ ਪਾ ਕੇ। ਹੁਣ ਅਗਲਾ ਕਹਿੰਦਾ ਵੀ ਗੁਰਬਾਣੀ ਦੇ ਸ਼ਬਦ ਪ੍ਰਚਾਰਦੇ ਆ, ਮੈਂ ਕਹਿੰਦਾ ਵੀ ਆਉਣ ਵਾਲੇ ਟਾਈਮ 'ਚ ਗੁਰਬਾਣੀ ਛੱਡ ਕੇ ਰਾਮ ਰਾਮ ਕਰਿਆ ਕਰਨਗੇ, ਠੀਕ ਹੈ ਨਾ। ਰਾਮ ਦੀ ਚਰਚਾ ਹੁਣ ਹੋਇਆ ਕਰੂ, ਇਹਨਾਂ ਦੇ ਨਾਮ ਸ਼ਬਦ ਵੀ ਬਦਲ ਜਾਣਗੇ, ਕਿਉਂਕਿ ਨਾਮ ਸ਼ਬਦ ਹੁਣ ਤਾਂ ਨੰਗਾ ਹੀ ਹੋ ਗਿਆ, ਹੁਣ ਲੋਕਾਂ ਦੇ ਵਿੱਚ ਕੀ ਆਮ ਹੀ ਪ੍ਰਚਾਰਿਆ ਜਾਣ ਲੱਗ ਗਿਆ, ਹਰੇਕ ਹੀ ਕਹਿਣ ਲੱਗ ਗਿਆ। ਇਸ ਕਰਕੇ ਜਿਹੜੀ ਇਹਨਾਂ ਦੀ ਹਿਸਟਰੀ ਆ, ਬਾਬੇ ਜਿੰਨਾ ਚਿਰ ਕੀ ਆ ਦੇਖੋ ਉਧਰਲੇ ਪਾਸੇ ਭਾਵੇਂ ਕੀ ਆ ਲੁੱਕ ਕੇ ਚੱਲੀ ਗਏ ਆ। ਅੰਗਰੇਜ਼ਾਂ ਨੇ ਮੁੱਢ ਤੋਂ ਜਿਹੜੇ ਰਾਜਾਸ਼ਾਹੀ ਲੋਕ ਸੀ ਉਹਨਾਂ ਨੇ ਇਹ ਤਿਆਰ ਕੀਤੇ ਸੀ, ਪਰ ਉਹ ਜਿਹੜਾ ਸੀਗਾ ਲੁੱਕ ਕੇ ਚੱਲਦਾ ਸੀ। ਹੁਣ ਇਹ ਨੰਗੇ ਹੋ ਕੇ ਚਲਾਉਣ ਨੂੰ ਫਿਰਦੇ, ਨੰਗੇ ਹੋ ਕੇ ਲੋਕ ਨਹੀਂ ਚੱਲਣ ਦਿੰਦੇ, ਕਿਉਂਕਿ ਦੂਜਾ ਕਹਿੰਦਾ ਤੁਹਾਡੇ ਵਰਗੇ ਭਰਾ ਹੈਗੇ ਆ, ਸੋਸ਼ਲ ਮੀਡੀਆ ਹੈਗਾ, ਹੁਣ ਤਾਂ ਸਾਰਾ ਕੁਝ।